ਹਾਏ ਹਾਏ, ਵੇਖਾਂ ਕਿੱਦਾਂ ਮੀਂਹ ਆਉਣ ਡਿਆ ਵਾ। ਮੀਂਹ ਤੇ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ। ਤੇ ਇਹਨਾਂ ਦਾ ਬੜਾ ਮਾੜਾ ਕੰਮ ਵਾ, ਜਦੋਂ ਜਾਣਾ ਨਾ ਬੰਬੀ ਤੇ ਚੁੱਪ ਕਰਕੇ ਚਲ ਜਾਣਾ ਵਾ, ਕਿਤੇ ਮਾੜਾ ਮੋਟਾ ਘਰ ਦੱਸ ਕੇ ਵੀ ਨਹੀਂ ਜਾਣਾ ਬੰਬੀ ਚੱਲਿਆ ਵਾ। ਚੱਲ ਮੇਰੇ ਵਰਗੀ ਨਾਲ ਚੱਲ ਜਾਏ ਕਿਤੇ, ਅੰਤਰੀ ਗਿੱਲ ਵਾ ਸਾਰੇ ਪਾਸੇ। ਉਹੀ ਤੇ ਗੱਲ ਆ, ਰਿਸਕੀ ਆ ਮੀਂਹ ਦੇ ਵਿੱਚ, ਅੰਤਰੇ ਤਾਰਾਂ ਵੀ ਗਿੱਲੀਆਂ, ਸਭ ਕੁਝ ਗਿੱਲਾ। ਹੁਣ ਜਿੰਨਾ ਚਿਰ ਘਰ ਨਹੀਂ ਆਉਂਦੇ ਮੈਨੂੰ ਟੈਨਸ਼ਨ ਲੱਗੀ ਰਹਿਣੀ ਆ। ਚੱਲ ਭਲਾ ਫੋਨ ਕਰਕੇ ਪੁੱਛਾਂ ਇਹਨਾਂ ਨੂੰ। ਲੈ, ਆਹ ਕਿਹਦਾ ਫੋਨ ਆਉਣ ਡਿਆ? ਇਹ ਤੇ ਭੈਣ ਦਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਹਾਂ, ਠੀਕ ਠਾਕ ਆ, ਬੜਾ ਵਧੀਆ, ਤੂੰ ਆਪਣਾ ਸੁਣਾ। ਹਾਂ, ਅੱਛਾ ਅੱਛਾ। ਉਹ ਨਹੀਂ ਨਹੀਂ, ਓਦਾਂ ਮਾੜੀ ਜੀ ਹੋ ਗਈ ਸੀ ਬਿਮਾਰ ਮੈਂ, ਉਹ ਤਾਂ ਗੱਲ ਤੇ ਕੋਈ ਨੀ ਗੀ। ਹਾਂ, ਨਹੀਂ, ਹੁਣ ਮੈਂ ਠੀਕ ਹਾਂ ਬਿਲਕੁਲ। ਤੁਸੀਂ ਤੇ ਐਵੇਂ ਫਿਕਰ ਕਰਨ ਬਹਿ ਜਾਂਦੀਆਂ ਜੇ ਮੇਰਾ। ਕੋਈ ਗੱਲ ਨਹੀਂ, ਠੀਕ ਵਾਂ ਮੈਂ, ਫਿਕਰ ਨਾ ਕਰਿਆ ਕਰੋ। ਆਹੋ, ਚੱਲ ਜੇ ਜੀ ਕਰਦਾ ਵਾ ਤੇ ਕਿਸੇ ਦਿਨ ਮਿਲਣ ਆ ਜਿਓ। ਹੈਂ, ਮਿਲਣ ਤਾਂ ਕੋਈ ਆਇਆ ਨਹੀਂ ਜਾਂਦਾ ਤੇ ਫੋਨ ਕਰ ਕਰ ਫਿਕਰ ਕਰਦੀਆਂ ਮੇਰਾ ਤੁਸੀਂ। ਮੈਂ ਨਹੀਂ, ਮੈਂ ਤੇ ਹੁਣ ਨੂੰ ਆ ਜਾਣਾ ਸੀਗਾ। ਇੱਕ ਘਰ ਜੂ ਬਣ ਡਿਆ, ਤੁਹਾਨੂੰ ਪਤਾ ਤੇ ਹੈ ਹੀ ਹੈ, ਮਿਸਤਰੀ ਲੱਗੇ ਆ, ਫਿਰ ਉਹਨਾਂ ਨੂੰ ਚਾਹ ਪਾਣੀ ਚਾਹੀਦਾ, ਸਬਜ਼ੀ ਚਾਹੀਦੀ ਆ। ਆਹੋ, ਤੇ ਨਾਲੇ ਫੇਰਾ ਫੂਰਾ ਮਗਰ ਮਾਰਨਾ ਪੈਂਦਾ ਵਾ, ਏਦਾਂ ਛੱਡ ਕੇ ਨਹੀਂ ਨਾ ਆ ਸਕਦੇ। ਤੇ ਜੇ ਤੁਹਾਨੂੰ ਚਾਅ ਵਾ ਤੇ ਆਓ ਕਿਸੇ ਦਿਨ, ਨਾਲੇ ਵੇਖ ਜਾਓ ਤੇ ਨਾਲੇ ਮੈਨੂੰ ਮਿਲ ਜਾਓ। ਠੀਕ ਆ, ਠੀਕ ਆ, ਠੀਕ ਆ। ਚੱਲ ਬੱਚੇ ਨਾਲ ਲੈ ਕੇ ਆਈਂ ਫਿਰ, ਚੰਗਾ। ਆਹੋ, ਨਹੀਂ ਭਾਈਆ ਹੈ ਨਹੀਂ ਘਰ ਤੇਰਾ, ਉਹ ਤਾਂ ਮੈਂ ਵੇਖਣ ਡਈ ਸੀਗੀ, ਕਿਤੇ ਬੰਬੀ ਤੇ ਗਏ ਸੀ ਸਵੇਰ ਦੇ। ਬਥੇਰਾ ਪੈਣ ਡਿਆ ਸਾਡੇ ਵੀ, ਹਟਣ ਦਾ ਨਾਂ ਹੀ ਨਹੀਂ ਲੈਣ ਡਿਆ। ਪਤਾ ਨਹੀਂ ਰੱਬ ਨੇ ਕੀ ਕਰਨਾ ਐਤਕੀ। ਆਹੋ, ਚੱਲ ਠੀਕ ਆ, ਮੈਂ ਵੇਖਾਂ ਤੇਰੇ ਭਾਜੀ ਵੱਲ ਫਿਰ, ਹੈਂ, ਮੇਰਾ ਉਧਰ ਵੀ ਧਿਆਨ ਵਾ। ਚੰਗਾ, ਸਤਿ ਸ੍ਰੀ ਅਕਾਲ। ਵੇਖ ਲਾ, ਅਜੇ ਤੱਕ ਨਹੀਂ ਆਏ।
ਸਰਨ, ਹੋ ਗਈ ਤਿਆਰ?
ਹਾਂਜੀ, ਹੋ ਗਈ ਆ।
ਤੇ ਆਹ ਸੂਟ ਪਾਇਆ ਤੂੰ?
ਆਹੋ, ਫਿਰ ਦੂਜੇ ਸੂਟਾਂ 'ਚ ਨਾ ਫਿਰ ਗਰਮੀ ਲੱਗਦੀ ਆ। ਆਹ ਠੀਕ ਆ ਕੋਟਨ ਦਾ।
ਯਾਰ, ਦੂਜਾ ਸੂਟ ਪਾ ਲੈਣਾ ਸੀ ਕੋਈ ਭਾਰਾ ਜਿਹਾ, ਤੈਨੂੰ ਇੰਨੇ ਸੂਟ ਲਿਆ ਕੇ ਦਿੱਤੇ ਆ।
ਉਹ ਨਹੀਂ, ਬਾਹਰ ਮੀਂਹ ਆਉਣ ਡਿਆ, ਉਹਦੇ ਨਾਲ ਭੱਜੇ ਹੀ ਤੇ ਫਿਰ ਹੋਰ ਤਰ੍ਹਾਂ ਹੁੰਦਾ ਵਾ। ਆਹੋ ਠੀਕ ਆ, ਨਾਲੇ ਹੁਣ ਘੜੀ ਦੀ ਘੜੀ ਤੇ ਜਾਣਾ ਹੀ ਆ। ਤੇ ਤੁਸੀਂ ਵੀ ਹਾਂ ਟੋਪੀ ਜੀ ਪਾ ਲਈ ਆ, ਪੱਗ ਬੰਨ੍ਹ ਲੈਂਦੇ ਹਾਂ, ਭੂਆ ਨੇ ਕਹਿਣਾ ਵੀ ਤੇਰਾ ਘਰ ਵਾਲਾ ਪੱਗ ਵੀ ਨਹੀਂ ਬੰਨ੍ਹ ਕੇ ਆਇਆ ਕਿਤੇ।
ਉਹ ਯਾਰ ਕੋਈ ਗੱਲ ਨਹੀਂ, ਤੈਨੂੰ ਪਤਾ ਮੈਂ ਜ਼ਿਆਦਾ ਟਾਈਮ ਪੱਗ ਬੰਨ੍ਹਾਂ ਤੇ ਮੇਰਾ ਸਿਰ ਪੀੜ ਹੋਣ ਲੱਗ ਪੈਂਦਾ ਵਾ। ਨਾਲੇ ਹੁਣ ਆਪਾਂ ਘੜੀ ਦੀ ਘੜੀ ਜਾਣਾ ਵਾ, ਉਹਨੇ ਘੰਟੇ ਨੂੰ ਆਪਾਂ ਵਾਪਸ ਆ ਜਾਣਾ ਵਾ, ਤੇ ਤਾਂ ਕਰਕੇ ਮੈਂ ਨਹੀਂ ਬੱਧੀ। ਜਿੱਦਣ ਘਰ ਦੇ ਜਾਣਗੇ ਨਾ ਸਾਰੇ ਮੰਮੀ ਹੋਣੀ ਨਾਲ, ਉਸ ਦਿਨ ਮੈਂ ਪੱਗ ਬੰਨ੍ਹ ਲੂੰਗਾ।
ਚੱਲ ਵੇਖ ਲਓ ਮਰਜ਼ੀ, ਨਾਲੇ ਫਿਰ ਆਹ ਕੱਪੜੇ ਲਏ ਆ ਮੈਂ, ਮੁੜ ਕੇ ਨਾ ਕਿਹੋ ਵੀ ਦੱਸਿਆ ਨਹੀਂ ਪਤਾ।
ਤੇ ਠੀਕ ਆ, ਕੱਲ ਮੈਂ ਹੀ ਗਿਆ ਤੇਰੇ ਨਾਲ।
ਵਧੀਆ ਵਾ, ਠੀਕ ਆ। ਪਾ ਲਏ ਆ ਨਾ ਸਾਰੇ, ਕੋਈ ਰਹਿ ਤੇ ਨਹੀਂ ਗਿਆ?
ਨਹੀਂ ਨਹੀਂ, ਕੋਈ ਨਹੀਂ ਰਹਿ ਗਿਆ।
ਤੇ ਏਦਾਂ ਕਰੀਂ, ਜਦੋਂ ਆਪਾਂ ਜਾਣਾ ਵਾ ਨਾ, ਰਸਤੇ 'ਚ ਕੋਈ ਦੁਕਾਨ ਵੇਖ ਲਈ ਫਰੂਟ ਵਾਲੀ, ਉੱਥੋਂ ਆਪਾਂ ਫਰੂਟ ਲੈ ਲਾਂਗੇ।
ਚੱਲ ਫਰੂਟ ਰਹਿਣ ਦੋ, ਫਰੂਟ ਕੀ ਕਰਨਾ, ਇੰਨਾ ਕੁ ਤੇ ਲੈ ਲਿਆ ਵਾ ਹੁਣ।
ਉਹ ਨਹੀਂ ਸਦੈਣੇ, ਪਹਿਲੀ ਵਾਰੀ ਜਾਣਾ ਵਾ, ਫਰੂਟ ਨਾਲ ਕੱਪੜੇ ਤੇ ਆਪਣੀ ਜਗ੍ਹਾ, ਫਰੂਟ ਆਪਣੀ ਜਗ੍ਹਾ। ਮੈਂ ਤੈਨੂੰ ਤਾਂ ਕਹਿਣ ਡਿਆ ਵੀ ਜੇ ਮੈਨੂੰ ਨਾ ਚੇਤਾ ਹੋਊਗਾ ਤੇ ਮੈਨੂੰ ਚੇਤਾ ਕਰਾ ਦੀਂ, ਕੋਈ ਦੁਕਾਨ ਵੇਖ ਲੇਂਗੀ ਤੇ।
ਕੋਈ ਨਹੀਂ, ਕਰਾ ਦੂੰ।
ਆਹੋ।
ਹੋ ਗਏ ਪੁੱਤ ਤਿਆਰ?
ਹਾਂਜੀ, ਹੋ ਗਏ ਮੰਮੀ ਜੀ।
ਤੇ ਲੋਏ ਲੋਏ ਮੇਰਾ ਪੁੱਤ ਆ ਜੀਂ, ਨੇਰਾ ਨਾ ਕਰੀਂ।
ਨਹੀਂ, ਆ ਜਾਣਾ ਟਾਈਮ ਨਾਲ ਈ।
ਓਦਾਂ ਤਾਂ ਭਾਈ ਤੂੰ ਰਾਤ ਰਹਿ ਹੀ ਲੈਂਦਾ, ਮੈਂ ਕਿਹਾ ਚੱਲ ਜਿੱਦਣ ਅਸੀਂ ਤੇਰੇ ਨਾਲ ਜਾਵਾਂਗੇ ਨਾ, ਓਦਾਂ ਰਾਤ ਰਹਿ ਲਾਂਗੇ।
ਕੋਈ ਨਹੀਂ ਮੰਮੀ।
ਹੈਂ?
ਹਾਂਜੀ।
ਤੇ ਗੱਡੀ ਸਹਿਜੇ ਸਹਿਜੇ ਚਲਾਵੀਂ।
ਨਹੀਂ, ਕੋਈ ਨਹੀਂ, ਧਿਆਨ ਨਾਲ ਜਾਵਾਂਗਾ।
ਆਹੋ, ਤੇ ਜਾ ਕੇ ਫੋਨ ਕਰ ਦਿਓ।
ਠੀਕ ਆ।
ਕੋਈ ਨਹੀਂ, ਕਰ ਦਾਂਗੇ ਮੰਮੀ।
ਬਿਜਲੀਆਂ ਦੇ ਵੀ ਕੰਮ ਵੇਖ ਲਾ, ਅੱਗੋਂ ਪਿੱਛੋਂ ਭਾਵੇਂ ਬੱਤੀ ਦੇਣ, ਅੱਜ ਮੀਂਹ ਪੈਣ ਡਿਆ ਤੇ ਅੱਜ ਸਵੇਰ ਦੀ ਆਉਣ ਡਈ ਆ। ਚੱਲ ਚੰਗਾ ਹੈ ਬੰਦ ਕਰ ਆਇਆ ਵਾਂ, ਨਹੀਂ ਤਾਂ ਸਾਰਾ ਹੀ ਰੋੜ੍ਹ ਪੈ ਜਾਣਾ ਫੇਰ ਉੱਥੇ।
ਲੈ ਹੁਣ ਤੁਰੇ ਆਉਂਦੇ ਆ। ਆ ਜਾਓ, ਆ ਜਾਓ, ਤੁਹਾਨੂੰ ਉਡੀਕਣ ਡਈ ਆ।
ਲੈ ਦੱਸ, ਜਾਣਾ ਏ ਕਿਤੇ?
ਜਾਣਾ ਕਿੱਥੇ ਆ?
ਹੈਂ?
ਨਾ ਤੁਹਾਡਾ ਫਰਜ਼ ਨਹੀਂ ਬਣਦਾ ਵੀ ਘਰ ਮੈਂ ਦੱਸ ਕੇ ਜਾਵਾਂ ਵੀ ਮੈਂ ਕਿੱਥੇ ਚੱਲਿਆ, ਕਿੱਥੇ ਨਹੀਂ? ਚੁੱਪ ਕਰਕੇ ਘਰੋਂ ਤੁਰ ਪੈਂਦੇ ਹੁੰਦੇ ਜੇ।
ਉਹ ਮੈਂ ਤੇ ਮੋਟਰ ਬੰਦ ਕਰਕੇ ਤੇ ਤੁਰਿਆ ਆਉਣ ਡਿਆ ਸੀ, ਤੇ ਉਹ ਗਾੜੀ ਸੁੱਚਾ ਟੱਕਰ ਪਿਆ। ਉਹ ਤੈਨੂੰ ਪਤਾ ਗਾਲੜੀ ਬੜਾ ਵਾ, ਕਦੀ ਇੱਧਰ ਦੀ ਗੱਲ, ਕਦੀ ਉੱਧਰ ਦੀ, ਕਦੀ ਉੱਧਰ ਦੀ।
ਤੇ ਤੁਸੀਂ ਕਿਹੜੇ ਘੱਟ ਜੇ, ਹੈਂ? ਜੇ ਉਹ ਨਹੀਂ ਗੱਲ ਟੁੱਟਣ ਦਿੰਦਾ, ਟੁੱਟਣ ਤੁਸੀਂ ਵੀ ਨੀ ਦਿੰਦੇ। ਤੁਹਾਨੂੰ ਵੀ ਆਪਣੇ ਘਰ ਦਾ ਚੇਤਾ ਭੁੱਲ ਜਾਂਦਾ ਵਾ।
ਜਦੋਂ ਬੰਦਾ ਲਾਗੇ ਖਲੋ ਜਾਏ ਨਾ, ਫਿਰ ਹਰ ਇੱਕ ਦੀ ਗੱਲ ਸੁਣਨੀ ਪੈਂਦੀ ਆ। ਕੀ ਬੰਦਾ ਕਹੇ ਵੀ ਤੂੰ ਹੁਣ ਲਾਗੋਂ ਮੇਰੇ ਚੱਲ ਜਾ।
ਨਹੀਂ, ਤੇ ਘਰ ਦਾ ਚੇਤਾ ਭੁਲਾ ਦਈਦਾ ਵਾ? ਕਮ ਸੇ ਕਮ ਬੰਦਾ ਫੋਨ ਕਰਕੇ ਦੱਸ ਦੇ ਵੀ ਜੀਵਨ ਮੈਂ ਆ ਗਿਆ ਵਾਂ, ਕੋਈ 5 ਮਿੰਟ, ਕੋਈ 10 ਮਿੰਟ। ਔਂਤਰੀ ਮੈਂ ਤਾਂ ਸ਼ਦੈਣ ਹੋ ਜਾਣੀ ਘਰ 'ਚ, ਮੈਂ ਕੀ ਕਰਿਆ ਕਰਾਂ ਕੱਲੀ?
ਉੱਥੋਂ ਘਰ ਹੀ ਆਈਦਾ ਕਿ ਮੈਂ ਕਿਹੜਾ ਰਾਹ ਕਿਤੇ ਹੋਰ ਕਿਤੇ ਚੱਲ ਚੱਲਿਆ।
ਨਾ ਗੱਲ ਉਹ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ ਨਾ, ਆ ਮੀਂਹ ਪੈਣ ਡਿਆ, ਕਿੱਦਾਂ ਗਿੱਲਾ ਵਾ ਸਾਰਾ ਕੁਛ, ਤਾਰਾਂ ਤੂਰਾਂ ਵੀ ਨੰਗੀਆਂ ਹੈ, ਉਹ ਵੀ ਗਿੱਲੀਆਂ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਕਿੱਡੀ ਕੁ ਅੱਗ ਲੱਗੀ ਤੁਹਾਨੂੰ ਮੋਟਰ ਚਲਾਉਣ ਦੀ, ਮੀਂਹ ਤੇ ਪਈ ਜਾਂਦਾ ਵਾ।
ਉਹ ਚੱਲ ਹੁਣ ਨਾ ਠੰਡ ਰੱਖ, ਮੈਂ ਘਰ ਆਇਆ ਬੰਦ।
ਘਰ ਆਏ ਜੇ ਬੰਦ, ਬੰਦਾ ਕਮ ਸੇ ਕਮ ਦੱਸ ਕੇ ਘਰੋਂ ਜਾਣਾ ਚਾਹੀਦਾ ਵੀ ਮੈਂ ਕਿੱਥੇ ਚੱਲਿਆ ਵਾਂ। ਚਾਹ ਪੀਣੀ ਸੀ ਘੁੱਟ, ਉਦੋਂ ਦੀ ਉਡੀਕਣ ਡਈ ਵੀ ਕਦੋਂ ਘਰ ਆਉਣ ਤੇ ਕਦੋਂ ਮੈਂ ਕੱਪ ਚਾਹ ਬਣਾਵਾਂ। ਕੱਲੇ ਬੰਦੇ ਦਾ ਜੀ ਕਰਦਾ ਚਾਹ ਪੀਣ ਨੂੰ?
ਮੈਂ ਨਾ ਪਹਿਲੋਂ ਖਾਣਾ ਪ੍ਰਸ਼ਾਦਾ ਤੇ ਫਿਰ ਪੀਨੇ ਆ ਚਾਹ ਘੁੱਟ ਘੁੱਟ।
ਭਾਵੇਂ ਪ੍ਰਸ਼ਾਦਾ ਖਾਓ ਤੇ ਭਾਵੇਂ ਚਾਹ ਪੀਓ, ਤੇ ਗਾਂਹ ਤੋਂ ਮੱਤ ਵਾ, ਕਿਤੇ ਵੀ ਘਰੋਂ ਜਾਣਾ ਮੈਨੂੰ ਦੱਸ ਕੇ ਜਾਓ।
ਓਏ ਚੰਗਾ ਬਾਬਾ, ਜਾਣ ਦੇ ਕਰ ਦੂੰ ਯਾਰ, ਤੂੰ ਤੇ ਮਗਰ ਹੀ ਪੈ ਜਾਂਦੀ ਆ।
ਮਗਰ ਪੈ ਜਾਨੀ ਆ, ਫਿਕਰ ਹੁੰਦਾ ਵਾ। ਇੱਕ ਨਾ ਸਾਰਾ ਦਿਨ ਘਰ ਵੇਹਲੀ ਦਾ ਟਾਈਮ ਹੀ ਪਾਸ ਨਹੀਂ ਹੁੰਦਾ। ਤੁਸੀਂ ਤੇ ਘੜੀ ਇੱਥੇ ਖਲੋ ਕੇ ਬਾਹਰ ਤੇ ਬੰਦਿਆਂ ਲਾਗੇ ਗੱਪਾਂ ਸ਼ੱਪਾਂ ਮਾਰ ਆਉਂਦੇ ਜੇ, ਤੇ ਮੇਰੇ ਵਰਗੀ ਘਰ ਕੀ ਕਰੇ? ਮੇਰਾ ਨਾ ਇੱਕ ਇਰਾਦਾ ਬਣ ਡਿਆ ਵਾ।
ਕਾਹਦਾ?
ਮੇਰਾ ਜੀ ਕਰਦਾ ਮੈਂ ਸਵਾਈ ਦਾ ਕੰਮ ਫੇਰ ਨਾ ਸ਼ੁਰੂ ਕਰ ਲਾਂ।
ਮੇਰੀ ਗੱਲ ਸੁਣ ਲਾ, ਐਵੇਂ ਮੁਫਤ ਦੀ ਟੈਨਸ਼ਨ, ਅੱਗੇ ਕਿਹੜੀ ਤੂੰ ਠੀਕ ਰਹਿੰਦੀ ਐ, ਐਵੇਂ ਬਿਪਤਾ ਪਾ ਲੇਂਗੀ ਗਲ।
ਬਿਪਤਾ ਦੀ ਗੱਲ ਨੀ ਗੀ, ਟਾਈਮ ਨਹੀਂ ਪਾਸ ਹੁੰਦਾ, ਸਾਰਾ ਦਿਨ ਬੰਦਾ ਕਰੇ ਵੀ ਕੀ? ਚੱਲ ਬੰਦਾ ਆਹਰੇ ਲੱਗਾ ਰਹਿੰਦਾ ਕੱਪੜਾ ਕੁਪੜਾ ਸੀਵੇਂ ਤੇ, ਨਾਲੇ ਕੋਈ ਸੀਣ ਦੇਣ ਆ ਜਾਂਦਾ ਵਾ, ਕੋਈ ਲੈਣ ਆ ਜਾਂਦਾ ਵਾ, ਤੇ ਏਦਾਂ ਹੀ ਦਿਨ ਲੰਘ ਜਾਂਦਾ ਵਾ ਝੱਟ। ਤੇ ਮੇਰਾ ਤੇ ਇਰਾਦਾ ਉਹ ਕੰਮ ਸ਼ੁਰੂ ਕਰਾਂ ਫਿਰ ਮੈਂ, ਕੀ ਕਰਨਾ ਵਿਹਲੀ ਨੇ ਮੈਂ।
ਵੇਖ ਲਾ, ਮੁੜ ਕੇ ਮੈਨੂੰ ਨਾ ਕੁਛ ਕਹੀਂ, ਉਹ ਤੇਰੀ ਮਰਜ਼ੀ ਆ।
ਚੱਲ ਕੋਈ
ਕੰਮ ਕਰਨਾ ਵਾ ਤੂੰ।
ਓ ਮੈਂ ਨਹੀਂ ਬਾਬਾ ਤੁਹਾਨੂੰ ਕੁਛ ਵੀ ਆਂਦੀ, ਠੀਕ ਆ? ਇਹ ਮੇਰੀ ਮਰਜ਼ੀ ਆ। ਚੱਲ ਬਣਾਵਾਂ ਫਿਰ ਚਾਹ ਤੇ ਨਾਲੇ ਦੇਵਾਂ ਤੁਹਾਨੂੰ ਰੋਟੀ ਮੈਂ।
ਚੱਲ ਠੀਕ ਆ? ਹੋਗਾ, ਹਾਂ।
ਧੋ ਲਓ ਮੂੰਹ ਹੱਥ।
ਧੋਨਾ, ਧੋਨਾ। ਕਹਿਣ ਤੇ ਡਈ ਆ ਮਸ਼ੀਨ ਦਾ ਕੰਮ ਚਾਲੂ ਕਰ ਲੈਣਾ ਵਾ। ਇਹਨੇ ਫੇਰ ਕਹਿਣਾ ਮੇਰੇ ਗਿੱਟੇ ਪੀੜ ਕਰਦੇ ਆ, ਤੇ ਮੁੜ ਕੇ ਮੈਂ ਕਿੱਥੇ ਲਈ ਫਿਰੂੰਗਾ ਉਹਨੂੰ, ਕਦੀ ਕਿਤੇ ਤੇ ਕਦੀ ਕਿਤੇ, ਹੈਂ? ਇਹਦਾ ਵੀ ਨਾ ਦਿਮਾਗ ਹੌਲਾ ਹੀ ਹੋ ਗਈ ਹੈ ਬਹੁਤ ਜ਼ਿਆਦਾ। ਸੋਚਦੀ ਰਹਿੰਦੀ ਸਾਰੀ ਦਿਹਾੜੀ ਇੱਥੇ ਬੈਠਿਆਂ। ਹੱਦ ਹੋਈ ਇਹਦੇ ਵਾਲੀ ਵੀ, ਹੋਰ ਹੀ ਨਹੀਂ ਕੰਮ ਮੁੱਕਦੇ। ਚੱਲ ਯਾਰ, ਟਿੱਡੇ ਟੁੱਡੇ ਤੋਂ ਤੇ ਬਚਾਅ ਵਾ ਜੇ। ਚੱਲ ਇਹ ਆ ਵੀ ਸਪਰੇਅ ਟਾਈਮ ਨਾਲ ਹੋ ਗਈ ਸੀ, ਆਪੇ ਵਧੀਆ ਹੋ ਜਾਣਾ, ਕੋਈ ਗੱਲ ਨਹੀਂ।
ਓਏ ਆ ਜਾ ਉਰੇ ਮਨਜਿੰਦਰ, ਕਿੱਥੇ ਫਿਰਨ ਡਿਆ ਵਾ?
ਉਹ ਫਿਰਨਾ ਫੁਰਨਾ ਭਾ ਕਿੱਧਰ ਈ ਓ। ਇੱਕ ਤੇ ਆ ਮੀਂਹ ਨਹੀਂ ਖਲਾਸੀ ਕਰਦਾ।
ਪਰਮਲ ਵੇਖ ਕੇ ਆਇਆ ਵਾਂ?
ਓਏ ਆਹੋ, ਪਹਿਲੋਂ ਵੀ ਆਇਆ ਸੀ ਤੇ ਉਹ ਕਹੀ ਰਹਿ ਗਈ ਸੀ ਬਾਹਰ।
ਅੱਛਾ।
ਤੇ ਮੈਂ ਕਿਹਾ ਕੋਈ ਅੱਗੇ ਜਾਂਦਾ ਨਾ ਕਿੰਨਾ, ਫਿਰ ਮੈਂ ਚੁੱਕ ਕੇ ਲੈ ਜਾਣੀ ਆ, ਤੇ ਉਹ ਅੰਦਰ ਕਰਨ ਆਇਆ ਸੀ।
ਤੇ 15 9 ਤੇਰੀ ਬੜੀ ਫੱਬੀ ਆ।
ਮੈਂ ਕਹਿੰਦਾ ਕੋਈ ਗੱਲ ਕਰਨ ਵਾਲੀ ਨਹੀਂ।
ਛੇਤੀ ਵੱਢਣ ਵਾਲੀ ਹੋ ਜਾਣੀ ਆ, ਪਰ ਹੁਣ ਆ ਉੱਤੋਂ ਮਹਾਰਾਜ ਕਿਤੇ ਮੀਂਹ ਹਟਾ ਦੇ। ਹਾਂ।
ਉਹ ਚਲੋ ਵੱਢੇ ਜਾਣੇ ਆ, ਕੋਈ ਗੱਲ ਨਹੀਂ ਕੀ ਭਾ।
ਹੋਰ?
ਵਾਹ ਵਧੀਆ ਵਧੀਆ, ਤੁਸੀਂ ਸੁਣਾਓ, ਕਿੱਦਾਂ ਬੈਠੇ ਜੇ ਇੱਥੇ?
ਮੈਂ ਵੀ ਆਇਆ ਹਾਂ ਵੇਖਣ ਡਿਆ, ਝੋਨੇ ਝਾਨੇ ਵੱਲ ਗੇੜਾ ਡਿਆ ਮਾਰਨ, ਮੈਂ ਝੋਨੇ ਤੇ ਠੀਕ ਹੀ ਹੋ ਗਏ ਆਪਣੇ ਵੀ।
ਝੋਨੇ ਦੇ ਭਾ ਤੇਰੇ ਕਿਆ ਕਮਾਲ ਆ, ਵੇਖ ਸਹੀ।
ਟਾਈਮ ਨਾਲ ਲੱਗ ਗਏ ਸੀ ਨਾ।
ਪਰ ਇੱਕ ਗੱਲ ਵਾ ਨਾ, ਤੂੰ ਜਿਹੜੀ ਰੂੜੀ ਪਾਤੀ ਆ ਨਾ, ਉਹਦੇ ਨਾਲ ਹੀ ਬੜੀ ਗੱਲ ਬਣੀ।
ਨਹੀਂ, ਦੇਸੀ ਰੂੜੀ ਮੇਰੇ ਕੋਲ ਹੋ ਜਾਂਦੀ ਆ ਚਾਰ ਪੰਜ ਟਰਾਲੀਆਂ, ਮੈਂ ਹਰ ਸਾਲ ਹੀ ਪਾ ਦਿੰਦਾ ਇਹ ਚ।
ਚੰਗਾ ਵਾ ਨਾ, ਵਧੀਆ ਵਾ।
ਨਾਲੇ ਦੂਜੀ ਖਾਦ ਘੱਟ ਪੈਂਦੀ ਆ।
ਵੇਖ ਹਾਂਜੀ।
ਓਦਾਂ ਮੈਂ ਸੋਚਣ ਡਿਆ ਹਾਂ। ਯਾਰ ਵੇਖ ਲਾ, ਸਾਨੂੰ ਤੇ ਆਸ ਵਾ ਵੀ ਚੱਲ ਅਸੀਂ 20 ਦਿਨਾਂ ਨੂੰ, ਮਹੀਨੇ ਨੂੰ ਪੈਸੇ ਵਟਾਂਗੇ।
ਆਹ, ਇਹ ਤੇ ਗੱਲ
ਮੈਂ ਸੋਚਣ ਡਿਆ ਹਾਂ ਵੀ ਜਿਨ੍ਹਾਂ ਦੇ ਹੜ੍ਹ ਚ ਵਿਚਾਰਿਆਂ ਦੇ ਝੋਨੇ ਖਰਾਬ ਹੋਣ ਡਏ ਆ।
ਹਾਂਜੀ, ਹਾਂਜੀ।
ਤੇ ਉਹ ਕੀ ਕਰਨਗੇ? ਕਈਆਂ ਦੇ ਤੇ ਵਿਚਾਰਿਆਂ ਦੇ ਘਰ ਵੀ ਢਹਿ ਗਏ ਆ।
ਉਹ ਚੱਲ ਭਾ, ਇਹ ਨਾ ਤੇਰੇ ਵੱਸ ਤੇ ਨਾ ਮੇਰੇ, ਇਹ ਸਾਰੀ ਗੱਲਾਂ ਕੁਦਰਤ ਦੇ ਹੱਥ ਵੱਸ ਵਾ।
ਮਨਜਿੰਦਰ, ਗੱਲ ਤੇ ਤੇਰੀ ਠੀਕ ਆ। ਹੁਣ ਕਈਆਂ ਦੇ ਡੰਗਰ ਵੀ ਵਿਚਾਰਿਆਂ ਦੇ ਮਰ ਗਏ ਆ, ਹੈਂ, ਘਰਾਂ ਦਾ ਸਮਾਨ ਸਾਰਾ ਖਰਾਬ ਹੋ ਗਿਆ ਯਾਰ, ਕਿੱਦਾਂ ਗੁਜ਼ਾਰਾ ਕਰਨਗੇ ਲੋਕ?
ਉਹ ਚੱਲ ਭਾ, ਹੁਣ ਕੀ ਗੱਲ ਆ, ਟਾਈਮ ਤੇ ਲੰਘਾਉਣਾ ਹੀ ਪੈਣਾ ਵਾ।
ਤੇ ਇਹ ਆ ਵੀ ਕਿਸੇ ਨੇ ਧੀ ਵਿਆਹੁਣੀ, ਕਿਸੇ ਨੇ ਪੁੱਤ ਵਿਆਹੁਣਾ, ਬੰਦੇ ਨੂੰ ਆਸ ਹੁੰਦੀ ਆ, ਹਨਾ?
ਓਏ ਆਹੋ, ਇਹ ਤੇ ਗੱਲ ਤੁਹਾਡੀ ਸਹੀ ਆ।
ਕਿਸੇ ਨੇ ਸੋਚਿਆ ਹੁੰਦਾ ਚੱਲ ਝੋਨੇ ਦੇ ਵਟੂੰਗਾ, ਕੋਈ ਥੋੜੇ ਬਹੁਤੇ ਨਾਲ ਆੜ੍ਹਤੀ ਕੋਲੋਂ ਫੜ ਲੂੰਗਾ, ਮੈਂ ਕੁੜੀ ਵਿਆਹ ਲੂੰਗਾ, ਕੋਈ ਕਿਸੇ ਨੇ ਕੋਈ ਕੋਠੇ ਪਾਉਣੇ ਆ, ਹੈਂ?
ਹਾਂ, ਇਹ ਤੇ ਗੱਲ ਤੁਹਾਡੀ ਸਹੀ।
ਕਿਸੇ ਨੇ ਨਿਆਣਾ ਬਾਹਰ ਅੰਦਰ ਘੱਲਣਾ ਵਾ। ਕੰਮ ਤੇ ਹੋਇਆ ਹੀ ਬੜਾ ਖਰਾਬ। ਸਿਆਣੇ ਤੇ ਮਨਜਿੰਦਰ ਹੋਣਾ ਹੀ ਪੈਣਾ ਵਾ, ਪਰ ਸਾਰੇ ਸੋਚਣ ਤੇ ਫੇਰ ਗੱਲ ਬਣਦੀ ਆ। ਇਹ ਆ ਵੀ ਵੇਖੋ ਵੇਖੀ ਮਰਨ ਡਏ ਸਾਰੇ। ਜਿਹਦੇ ਕੋਲ ਹੈਗੇ ਆ 4 ਰੁਪਈਏ, ਉਹ ਤੇ ਕਰ ਲੈਂਦਾ ਵਾ, ਤੇ ਮਾੜੇ ਨੂੰ ਫੇਰ ਚੁੱਕ ਚੁੱਕ ਕੇ ਕਰਨੇ ਪੈਂਦੇ ਸਾਰੇ ਕੰਮ। ਉਹ ਵੀ ਸੋਚਦਾ ਵੀ ਮੇਰਾ ਮਾੜਾ ਮੋਟਾ ਨੱਕ ਰਹਿ ਜੇ, ਤੇ ਨੱਕ ਨੱਕ 'ਚ ਹੀ ਮਾਰੇ ਗਏ ਆਪਾਂ ਸਾਰੇ। ਹੁਣ ਅਸੀਂ ਸੰਨੀ ਦਾ ਕਰ ਹੀ ਲਿਆਏ ਹਾਂ 20 ਕੁ ਬੰਦੇ ਖੜ ਕੇ, ਤੇ ਚੱਲ ਨਾ ਉਹਨਾਂ ਨੂੰ ਕੋਈ ਤੰਗੀ ਆਈ ਤੇ ਨਾ ਸਾਨੂੰ ਆਈ, ਠੀਕ ਆ ਕਿ ਨਹੀਂ? ਕੰਮ ਤੇ ਹੋਇਆ ਹੀ ਉਹ ਬੜਾ ਖਰਾਬ ਆ।
ਓਦਾਂ ਮੈਂ ਤੇ ਇੱਕ ਗੱਲ ਕਹਿਣਾ ਵਾਂ।
ਹਾਂਜੀ।
ਕਿਤੇ ਸਾਰੇ ਜਣੇ ਨਾ ਕਿਤੇ ਸਲਾਹ ਕਰ ਲੈਣ ਨਾ ਵੀ ਆਹ ਪੈਲਸਾਂ ਪੂਲਸਾਂ ਦਾ ਖਹਿੜਾ ਛੱਡਣ। ਹੁਣ ਇੰਨਾ ਤੇ ਘਾਟਾ ਵੱਜ ਗਿਆ ਵਾ ਤੇ ਚੁੱਪ ਕਰਕੇ ਧੀਆਂ ਪੁੱਤਾਂ ਦੇ ਵਿਆਹ ਜਿਹੜੇ ਆਰਾਮ ਨਾਲ, ਔਰ ਬੰਦੇ 20 ਘਰ ਆਉਣ ਤੇ ਰੋਟੀਆਂ ਦੋ ਦੋ ਖਾਣ ਤੇ ਫੇਰੇ ਕਰਨ ਤੇ ਗਾਂਹ ਜਾਣ।
ਗੁਰੂ ਘਰ ਫੇਰੇ ਕਰਦੇ, ਆਪੋ ਆਪਣੇ ਘਰੀਂ।
ਸਹੀ ਆ ਕਿ ਨਹੀਂ? ਬਿਲਕੁਲ। ਤੇ ਵੈਸ਼ਨੋ ਰੋਟੀ ਹੋਵੇ।
ਬਿਲਕੁਲ ਜੀ, ਬਿਲਕੁਲ।
ਹੁਣ ਤੂੰ ਹਿਸਾਬ ਲਾ ਵੀ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਘਰ ਦਾ ਸਮਾਨ ਖਰਾਬ ਹੋ ਗਿਆ। ਕੱਲ ਨੂੰ ਜੇ ਉਹੋ ਜਿਹੇ ਬੰਦੇ ਨੂੰ ਕੋਈ ਕਹੇ ਵੀ ਮੈਨੂੰ ਦਾਜ ਦੇ, ਮੈਨੂੰ ਪੈਲਸ 'ਚ ਵਿਆਹ ਦੇ ਕੁੜੀ ਦਾ, ਤੇ ਕਿੱਦਾਂ ਗੱਲ ਬਣੂਗੀ? ਉਹ ਤਾਂ ਮਾਰਿਆ ਜਾਊਗਾ ਫਿਰ।
ਭਾ, ਤੈਨੂੰ ਇੱਕ ਦੱਸਾਂ ਗੱਲ, ਇਹ ਲੋਕਾਂ ਨੂੰ ਸਿਆਣੇ ਹੋਣਾ ਪੈਣਾ, ਵੇਖ ਲਈਂ। ਉਹ ਭਾ ਚੰਗਾ ਰਹਿ ਗਿਆ ਵਾ, 5-7 ਲੱਖ ਤੂੰ ਲਾਉਣਾ ਸੀ, 5-7 ਉਹਨਾਂ ਲਾਉਣਾ ਸੀ। ਠੀਕ ਨਹੀਂ?
ਤੇ ਹੋਰ?
ਤੇ ਦੋਵੇਂ ਘਰ ਬਚ ਗਏ ਤੇ ਚੰਗੇ ਰਹਿ ਗਏ ਜੇ।
ਹੋਰ?
ਹਾਂ।
ਉਹ ਗੱਲ ਤੇ ਤੇਰੀ ਠੀਕ ਆ ਮਨਜਿੰਦਰ ਸਿਆਂ, ਜਿੰਨਾ ਮਰਜ਼ੀ ਖਰਚਾ ਕਰ ਲੋ, ਲੋਕਾਂ ਨੁਕਸ ਕੱਢ ਹੀ ਜਾਣਾ ਕੋਈ ਨਾ ਕੋਈ।
ਓਏ ਆਹੋ ਜੀ। ਹੈਂ? ਦੁਨੀਆ ਨੂੰ ਭਾ ਕੋਈ ਸਾਹ ਸਕਦਾ ਵਾ? ਆ ਚੱਲੀਏ ਗਾਂਹ।
ਨਾ।
ਆ ਚੱਲੀਏ ਗਾਂਹ, ਚਾਹ ਚੂ ਪੀਏ ਜਾ ਕੇ।
ਚੱਲ ਯਾਰ। ਮਨਜਿੰਦਰ।
ਹਾਂਜੀ।
ਮੈਂ ਤੇ ਐਤਕੀਂ ਝੋਨੇ ਨੂੰ ਪਾਣੀ ਬਹੁਤ ਘੱਟ ਲਾਇਆ ਈ।
ਉਹ ਚੰਗਾ ਵਾ।
ਇਹ ਵੱਤਰ ਹੀ ਲਵਾ ਕੇ ਰੱਖਿਆ।
ਉਹ ਚੰਗਾ, ਲੋਕੀ ਤੇ ਐਵੇਂ ਸ਼ਦਾਈ ਹੋਏ ਆ। 24 ਘੰਟੇ ਬੰਬੀ ਮੋੜ ਹੀ ਛੱਡਦੇ ਕਈ ਤੇ।
ਮੈਂ ਨਾ ਪਿਛਲੇ ਸਾਲ ਵੀ ਪਾਣੀ ਘੱਟ ਲਾਇਆ ਸੀ ਤੇ ਲੈ ਵੀ ਪੱਤਲ ਬਹੁਤ ਘੱਟ ਸੀ। ਸਾਰੀ ਟਰਾਲੀ ਚੋਂ ਐਵੇਂ ਨਾ ਇੱਕ ਪੰਡ ਪੱਤਲ ਦੀ ਸੀ।
ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਹੀ।
ਤੇ ਜਿਹੜਾ ਬਹੁਤਾ ਪਾਣੀ ਆ ਨਾ, ਇਹ ਮੁੱਢਾਂ ਨੂੰ ਗਾਲ ਦਿੰਦਾ ਈ।
ਬਿਲਕੁਲ।
ਨਾਲੇ ਬਿਮਾਰੀ ਬੜੀ ਪੈਂਦੀ ਆ।
ਬਿਲਕੁਲ ਜੀ, ਨਾਲੇ ਝੋਨਾ ਡਿੱਗਦਾ ਨਹੀਂਗਾ।
ਤੇ ਨਾਲੇ ਕੰਬਾਈਨ ਨਹੀਂ ਫਸਦੀ।
ਬਿਲਕੁਲ, ਬਿਲਕੁਲ।
ਹੈਂ?
ਹਾਏ, ਮਨ ਕਿਉਂ ਖਰਾਬ ਹੋਣ ਡਿਆ ਵਾ? ਕੀ ਗੱਲ?
ਕੀ ਹੋਇਆ ਜੀ?
ਪਤਾ ਨਹੀਂ ਕੀ ਗੱਲ, ਮਨ ਜਿਹਾ ਬੜਾ ਖਰਾਬ ਹੋਣ ਡਿਆ ਵਾ।
ਠੀਕ ਤੇ ਹੈਗੇ ਹੋ?
ਪਤਾ ਨਹੀਂ ਆ, ਕੁਝ ਚੰਗਾ ਨਹੀਂ ਲੱਗਣ ਡਿਆ।
ਆਓ ਹਾਂ, ਮੰਮੀ ਨਾਲ ਗੱਲ ਕਰਦੇ ਆਂ। ਆਜੋ।
ਪਤਾ ਨਹੀਂ, ਇੰਨਾ ਸਮਾਨ ਸਾਂਭ ਕੇ ਰੱਖਨੀ ਆ ਨਾ, ਫੇਰ ਕਿਤੇ ਨਾ ਕਿਤੇ ਰੱਖ ਦਿੰਦੇ, ਲੱਭਦਾ ਹੀ। ਹਾਂ ਪੁੱਤ।
ਭਾਬੀ ਨਾ ਠੀਕ ਨਹੀਂ ਲੱਗਣ ਡੇ ਮੈਨੂੰ, ਤੇ ਜਾਓ ਹਾਂ ਡਾਕਟਰ ਤੇ ਲੈ ਕੇ ਜਾਓ ਇਹਨਾਂ ਨੂੰ।
ਕੀ ਗੱਲ ਕੀ ਆ?
ਪਤਾ ਨਹੀਂ ਮੈਨੂੰ, ਕਹਿੰਦੇ ਮਨ ਜਿਹਾ ਖਰਾਬ ਹੋਣ ਡਿਆ, ਤੁਸੀਂ ਉੱਥੇ ਬਿਠਾਓ ਇਹਨਾਂ ਨੂੰ ਅੰਦਰ ਤੇ ਮੈਂ ਪਾਣੀ ਲੈ ਕੇ ਆਉਣੀ ਆ।
ਆ ਮੈਂ ਤੇ ਜਾ ਪਾਣੀ ਦਾ ਗਲਾਸ ਲਿਆ। ਹੁਣ ਦੱਸ ਪੁੱਤ, ਕੀ ਗੱਲ ਹੋਈ ਏ?
ਪਤਾ ਨਹੀਂ ਮੰਮੀ, ਮਨ ਜਿਹਾ ਬੜਾ ਖਰਾਬ ਹੋਣ ਡਿਆ ਅੱਜ।
ਹੈਂ? ਕਿਤੇ ਮਹਾਰਾਜ ਨੇ ਸਾਡੀ ਸੁਣ ਲਈ ਹੋਣੀ ਆ, ਵੇਖ ਲਈਂ। ਚੱਲ ਕੋਈ ਗੱਲ ਨਹੀਂ, ਪਰਮਾਤਮਾ ਕਿਤੇ ਲਾਗੇ ਹੋ ਕੇ ਸੁਣ। ਵੇਖੀਂ ਤੇ ਸਹੀ, ਮੇਰੀ ਧੀ ਕਰਮਾਂ ਵਾਲੀ ਕਿਤੇ ਇੰਨੀ ਹੋਣੀ ਆ। ਕਿਸੇ ਗੱਲ ਦਾ ਫਿਕਰ ਨਾ ਕਰੀਂ ਪੁੱਤ, ਇਹ ਕੰਮ ਹੁੰਦੇ ਹੀ ਹੁੰਦੇ, ਇਹ ਨਾਰਮਲ ਹੀ ਕੰਮ ਹੁੰਦਾ ਵਾ। ਚੰਗਾ, ਫਿਕਰ ਨਾ ਕਰੀਂ ਕਿਸੇ ਗੱਲ ਦਾ ਵੀ, ਤੇ ਕਿਤੇ ਇਹ ਨਾ ਕੋਈ ਗਰਮ ਗੁਰਮ ਚੀਜ਼ ਖਾ ਲੈ, ਠੀਕ ਆ?
ਠੀਕ।
ਕੋਈ ਗੱਲ ਨਹੀਂ, ਮੈਂ ਸਨੀ ਨੂੰ ਆਹਨੀ ਆਂ, ਨਾ ਹੋ ਤੂੰ ਨਰਸ ਨੂੰ ਸੱਦ ਲਿਆਉਂਦਾ ਇੱਥੇ।
ਠੀਕ ਆ।
ਠੀਕ ਆ, ਉਹਨੇ ਆਪੇ ਚੈੱਕ ਕਰਕੇ ਦੱਸ ਦੇਣਾ ਵਾ। ਚੱਲ ਮੇਰੀ ਧੀ, ਪਾਣੀ ਧਾਣੀ ਪੀ, ਮੈਂ ਤੈਨੂੰ ਜੇ ਦੁੱਧ ਆਹਨੀ ਆ ਤੇ ਦੁੱਧ ਗਰਮ ਕਰਕੇ ਲਿਆ ਦਾਂ।
ਨਹੀਂ ਮੰਮੀ, ਕੁਛ ਨਹੀਂ ਖਾਣਾ, ਜੀ ਨਹੀਂ ਕਰਨ ਡਿਆ ਕੋਈ ਖਾਣ ਨੂੰ।
ਜਿਹੜੀ ਚੀਜ਼ ਨੂੰ ਜੇ ਕੋਈ ਫਲ ਨੂੰ ਕਰਦਾ ਤਾਂ ਵੀ ਦੱਸ ਦੇ, ਮੈਂ ਸਨੀ ਕੋਲ ਮੰਗਾ ਲੈਨੀ।
ਕੋਈ ਨਹੀਂ ਮੰਮੀ, ਇਹ ਨਹੀਂ ਕਿ ਚੀਜ਼ ਜੀ ਕਰਦਾ ਮੇਰਾ।
ਹਾਂ।
ਏਦਾਂ 2-3 ਮਹੀਨੇ ਹੁੰਦਾ ਹੁੰਦਾ, ਬਾਅਦ ਵਿੱਚ ਵੇਖੀਂ ਤੂੰ ਸਾਰੀਆਂ ਚੀਜ਼ਾਂ ਖਾਣ ਡੈ ਪੈਣਾ ਵਾ। ਤੇ ਪੁੱਤ ਓਦਾਂ ਜਿੱਦਾਂ ਮਰਜ਼ੀ ਧੱਕੇ ਨਾਲ ਚੀਜ਼ ਖਾਈ ਜਾਵੀਂ। ਹੈਂ, ਮੇਰੀ ਧੀ ਏਡੀ ਸੋਹਣੀ, ਕਿਤੇ ਮਾੜੀ ਨਾ ਹੋ ਜੇ।
ਮੰਮੀ, ਤੁਸੀਂ ਜ਼ਿਆਦਾ ਹੀ ਸੋਚੀ ਜਾਣ ਡੇ ਜੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਵੇਖ ਸ਼ਦੈਣ ਸੁੱਖੀ ਸਾਂਦੀ, ਵੇਖੀਂ ਤੇ ਸਹੀ, ਰੱਬ ਨੇ ਮੇਰੀ ਧੀ ਦੀ ਸੁਣ ਲੈਣੀ ਹੈ। ਚੱਲ ਲੱਗੀ ਆ ਨਾ ਪਾਣੀ ਲੈ ਕੇ ਆਉਣ, ਤੂੰ ਪਾਣੀ ਪੀ ਤੇ ਮੈਂ ਸਨੀ ਨੂੰ ਘੱਲਣੀ ਆ, ਜਾ ਨਰਸ ਨੂੰ ਸੱਦ ਕੇ ਲਿਆ।
ਠੀਕ।
ਸਨੀ ਪੁੱਤ।
ਹਾਂਜੀ।
ਤੇਰੇ ਕੋਲ ਮੀਠਵਾਂ ਵਾਲੀ ਨਰਸ ਦਾ ਨੰਬਰ ਹੈਗਾ ਈ?
ਆ ਹੈਗਾ ਨੰਬਰ ਉਹਦਾ।
ਉਹਨੂੰ ਨਾ ਫੋਨ ਲਾ, ਉਹਨੂੰ ਕਹਿ ਜਲਦੀ ਸਾਡੇ ਘਰ ਨੂੰ ਆ।
ਕਿਉਂ, ਕੀ ਹੋ ਗਿਆ?
ਦੱਸਾਂਗੀ ਤੈਨੂੰ ਬਾਅਦ ਵਿੱਚ। ਉਹਨੂੰ ਤੂੰ ਲਾ ਤਾਂ ਸਹੀ ਫੋਨ।
ਨਰਸ ਨਾਲ ਕੀ ਕੰਮ ਪੈ ਗਿਆ? ਕੀ ਉਹ ਕੌਣ ਨਹੀਂ ਠੀਕ?
ਉਹ ਕੋਈ ਗੱਲ ਨਹੀਂ, ਜਦੋਂ ਆਏਗੀ ਤੈਨੂੰ ਮੈਂ ਸਾਰਾ ਕੁਝ ਦੱਸ ਦਾਂਗੀ। ਅੱਗੋਂ ਪਿਓ ਦੇ ਪਿਓ ਨੂੰ ਫੜ ਲੈਣਾ ਵਾ।
ਆਹੋ, ਤੇ ਨਰਸ ਨੇ ਤੇ ਮਤਲਬ ਵੀ ਦਵਾਈ ਦੇਣੀ ਆਣ ਕੇ।
ਆਹੋ, ਕੋਈ ਬਿਮਾਰ ਆ, ਤੈਨੂੰ ਦੱਸ ਦਾਂਗੀ ਬਾਅਦ ਵਿੱਚ। ਕੁਛ ਨਹੀਂ ਹਾਲ ਤੇਰਾ ਵੀ। ਇੰਨੇ ਸਵਾਲ ਜਵਾਬ ਪੁੱਛਦਾ ਨਾ, ਕੋਈ ਕਹਿਣ ਦੀ ਗੱਲ ਨਹੀਂ।
ਘਰ ਸੱਦਾਂ ਉਹਨੂੰ?
ਹਾਂ ਹਾਂ, ਉਹਨੂੰ ਕਹਿ ਘਰ ਹੀ ਆ। ਆਖੀਂ ਪਹਿਲਾਂ ਆਓ ਇੱਧਰ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ। ਹਾਂਜੀ ਹਾਂਜੀ, ਮੈਂ ਕਿਹਾ ਘਰ ਆਇਓ ਹਾਂ। ਹਾਂਜੀ, ਨਹੀਂ ਉਹ ਮੰਮੀ ਹੋਣੀ ਕਹਿਣ ਡੇ ਸੀ ਕਿ ਵੀ ਸੱਦਿਓ। ਠੀਕ ਆ ਜੀ।
ਕੀ ਆਂਦੀ?
ਆਂਦੀ ਆ ਜਾਨੀ 10-15 ਮਿੰਟ ਚ। ਆਂਦੀ ਕੌਣ ਨਹੀਂ ਠੀਕ।
ਹਾਏ ਹਾਏ।
ਮੈਂ ਹੁਣ ਮੰਮੀ ਹੋਣੀ ਕਹਿਣ ਡੇ ਆ ਵੀ ਆਇਓ।
ਆ ਚੱਲ ਕੋਈ ਨਹੀਂ, 10-15, ਉਹਨੂੰ ਇੰਨੀ ਗੱਲ ਕਹਿ ਦੇਣੀ ਸੀ, ਮੈਂ ਲਾਗੋਂ ਨਹੀਂ ਕੋਈ, ਫੇਰ ਤੂੰ ਮੈਨੂੰ ਗੁੱਸੇ ਹੋਣ ਡਿਆ ਪੈਣਾ।
ਨਹੀਂ, ਉਹਨੂੰ ਫੋਨ ਕਰਤਾ, ਆ ਜਾਊਗੀ, ਕਹਿਣ ਡਈ 10-15 ਨਹੀਂ ਨਹੀਂ, ਆ ਜਾਊਗੀ।
ਕਿ ਹੋਰ ਪਾਸੇ ਤਾਂ ਨਾ ਜਾਏਗੀ ਹੁਣ? ਚੱਲ ਠੀਕ ਆ।
ਆ ਜਾਂਦੀ ਦਵਾਈ।
ਜੇ ਆਊਗੀ ਨਾ ਤਾਂ ਉਹਨੂੰ ਅੰਦਰੇ ਘੱਲ ਦੀਂ।
ਠੀਕ ਆ।
ਅੱਛਾ ਮਾਲਕਾ, ਨਰਸ ਆਵੇ ਤੇ ਚੰਗੀ ਚੰਗੀ ਖਬਰ ਸੁਣਾਵੇ ਤੇ ਮੈਂ ਖੁਸ਼ ਹੋ ਜਾਂ। ਲੱਗਣ ਤੇ ਮੈਨੂੰ ਡਈ ਆ ਵੀ ਕੋਈ ਖੁਸ਼ਖਬਰੀ ਆ। ਚੱਲ ਆਊਗੀ, ਪੱਕਾ ਪਤਾ ਫੇਰ ਲੱਗ ਜੇਗਾ।